ਪਰ ਕੋਈ ਵੀ ਸਰਕਾਰੀ ਨੁਮਾਇੰਦਾ ਜਾਂ ਸਰਕਾਰੀ ਅਧਿਕਾਰੀ ਪਿੰਡਾਂ ਦੇ ਵਿੱਚ ਨਹੀਂ ਵੜਿਆ। ਅੱਜ ਲੋਕ ਅੰਦਰ ਵੜਨ ਤੋਂ ਵੀ ਆਪਣੇ ਤੋਂ ਡਰ ਰਹੇ ਨੇ ਕਿ ਕਿਤੇ ਕੋਠੇ ਨਾ ਡਿੱਗ ਪਏ, ਕਿਉਂਕਿ ਉਹ ਸਾਰੇ ਕੋਠੇ ਚੋ ਚੁੱਕੇ ਨੇ, ਖਰਾਬ ਹੋ ਚੁੱਕੇ ਨੇ। ਅਸੀਂ ਕਹਿੰਦੇ ਹਾਂ ਵੀ ਉਹਨਾਂ ਨੂੰ ਮੁਆਵਜ਼ਾ ਦੇਵੇ ਤੇ ਸੈਸ਼ਨ ਦੇ ਵਿੱਚ ਜਿਹੜੀ ਉਹਨਾਂ ਨੇ ਮੰਗਾਂ ਜੋੜੀਆਂ ਨੇ, ਉਹਨਾਂ ਦੇ ਨਾਲ ਸਾਡੀਆਂ ਸਮੂਹ ਮੰਗਾਂ ਜੋੜੀਆਂ ਜਾਣ। ਜੇ ਮੰਗਾਂ ਨਾ ਜੋੜੀਆਂ ਗਈਆਂ ਤਾਂ ਅਸੀਂ ਆਉਣ ਵਾਲੇ ਦਿਨ ਦੇ ਵਿੱਚ ਅਸੀਂ ਇਕੱਲਾ ਮਾਈਕਰੋ ਫਾਈਨੈਂਸ ਕੰਪਨੀਆਂ ਵਾਲੇ ਨਹੀਂ, ਜਾਂ ਜਗਾੜੂ ਵਾਲੇ ਜਾਂ ਦੂਜੇ ਜਿਹੜੇ ਆ, ਸਾਰੇ ਟੋਟਲ ਜਥੇਬੰਦੀ ਦੇ ਨੂੰ ਸੱਦਾ ਦਾਂਗੇ, ਕਿਉਂਕਿ ਅੱਜ ਅਸੀਂ ਦੱਸਣਾ ਚਾਹੁੰਦੇ ਹਾਂ ਕਿ ਅਸੀਂ ਮਜ਼ਦੂਰ ਮੁਕਤੀ ਮੋਰਚੇ ਤੇ ਜਿਹੜੇ ਮਾਈਕਰੋ ਫਾਈਨੈਂਸ ਕੰਪਨੀਆਂ ਤੇ ਲੋਕ ਲੜੇ ਨੇ, ਉਹਨਾਂ ਨੂੰ ਸੱਦਿਆ ਸੀ, ਪਰ ਉਹਨਾਂ ਨੇ ਜਿਹੜਾ ਹੈਗਾ ਵਾ ਅੱਜ ਭਾਵੇਂ ਬੇਸ਼ੱਕ ਸਾਡਾ ਇਕੱਠ ਘੱਟ ਹੋਇਆ, ਪਰ ਮਾਨਸਾ ਦੇ ਵਿੱਚ ਧਰਨਾ ਜਿਹੜਾ ਅੱਜ ਵੀ ਸਾਡੀ ਮਿਸਾਲ ਦੇ ਰਿਹਾ, ਉਹ 60-70 ਦਿਨ ਤੋਂ ਜਿਹੜਾ ਚੱਲ ਰਿਹਾ। ਅਸੀਂ ਲੋਕਾਂ ਨੂੰ ਲਾਮਬੰਦੀ ਕਰਕੇ ਫੇਰ ਜਿਹੜਾ ਹੈਗਾ ਪੰਜਾਬ ਸਰਕਾਰ ਦੇ ਖਿਲਾਫ ਧਰਨਾ ਦੇਵਾਂਗੇ। ਧੰਨਵਾਦ। ਬੰਦ ਕਰ ਦਿਓ। ਸਾਰੇ ਜਵਾਬ ਦਿਓ, ਬਾਹਾਂ ਖੜੀ ਕਰ ਦਿਓ। ਮਜ਼ਦੂਰ ਮੁਕਤੀ ਮੋਰਚਾ ਪੰਜਾਬ ਆਜ਼ਾਦ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਆਜ਼ਾਦ ਸਮਾਜ ਪਾਰਟੀ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਪੰਜਾਬ ਤੇ ਕੇਂਦਰ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਪੰਜਾਬ ਤੇ ਕੇਂਦਰ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਹਾਏ ਹਾਏ।
ਹਾਏ ਹਾਏ, ਹਾਏ ਹਾਏ।
ਪੰਜਾਬ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਗਰੀਬਾਂ ਨੂੰ ਮੁਆਵਜ਼ਾ ਨਾ ਦੇਣ ਵਾਲੀ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਗਰੀਬਾਂ ਦਾ ਕਰਜ਼ਾ ਨਾ ਮਾਫ ਕਰਨ ਵਾਲੀ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਹਾਏ ਹਾਏ। ਹਾਏ ਹਾਏ, ਹਾਏ। ਪੰਜਾਬ ਸਰਕਾਰ ਹਾਏ ਹਾਏ। ਹਾਏ ਹਾਏ, ਹਾਏ ਹਾਏ। ਮੈਂ ਜੀ ਕਾਮਰੇਡ ਮਨਜੀਤ ਰਾਜ ਬਡਾਲਾ, ਮਜ਼ਦੂਰ ਮੁਕਤੀ ਮੋਰਚਾ ਪੰਜਾਬ, ਆਜ਼ਾਦ ਸਮਾਜ ਪਾਰਟੀ ਪੰਜਾਬ ਜਿਹੜੀ ਹੈਗੀ ਆ ਤੇ ਭੀਮ ਆਰਮੀ ਵੱਲੋਂ ਸੂਬਾ ਮੈਂਬਰ। ਅੱਜ ਮਜ਼ਦੂਰ ਮੁਕਤੀ ਮੋਰਚਾ ਦੇ ਸਮੂਹ ਜਥੇਬੰਦੀਆਂ ਦੇ ਪਾਰਟੀ ਦੇ ਹੇਠ ਜਿਹੜਾ ਪੰਜਾਬ ਸਰਕਾਰ ਨੇ ਇਜਲਾਸ ਕੀਤਾ 26, 27, 28, 27, 28, 29 ਦਾ, ਉਸ ਵਿੱਚ ਮੰਗਾਂ ਜਤਾਉਣ ਲਈ ਪੂਰੇ ਪੰਜਾਬ ਦੇ ਵਿੱਚ ਭੀਮ ਆਰਮੀ ਵੱਲੋਂ ਤੇ ਮਜ਼ਦੂਰ ਮੁਕਤੀ ਮੋਰਚਾ ਪੰਜਾਬ, ਆਜ਼ਾਦ ਸਮਾਜ ਪਾਰਟੀ ਵੱਲੋਂ ਜਿਹੜੇ ਹੈਗੇ ਪ੍ਰਦਰਸ਼ਨ ਕੀਤੇ ਜਾ ਰਹੇ ਆ।
ਇਸ ਸੰਬੰਧੀ ਅਸੀਂ ਅੱਜ ਮੰਗ ਕਰਦੇ ਹਾਂ ਕਿ ਪਿੰਡਾਂ ਦੇ ਵਿੱਚ ਭਗਵੰਤ ਮਾਨ ਤੇ ਮੋਦੀ ਸਰਕਾਰ ਨੇ ਪਾਇਆ ਗੰਦ ਤੇ ਲੋਕਾਂ ਦੇ ਚੁੱਲ੍ਹੇ ਕਰਤੇ ਬੰਦ। ਅੱਜ ਵੇਖਿਆ ਜਾਵੇ ਤੇ ਹੜ੍ਹਾਂ ਦੀ ਮਾਰ ਹੇਠ ਆਏ ਲੋਕ ਮੁਆਵਜ਼ੇ ਲਈ ਤਰਸ ਰਹੇ ਆ, ਪਰ ਭਗਵੰਤ ਮਾਨ ਸਰਕਾਰ ਜਿਹੜੀ ਹੈ ਨਾਟਕੀ ਢੰਗ ਦੇ ਨਾਲ ਲੋਕਾਂ ਨੂੰ ਗੁੰਮਰਾਹ ਕਰ ਰਹੀ ਆ। ਜੇ ਦੇਖਿਆ ਜਾਵੇ ਮਨਰੇਗਾ ਸਕੀਮ ਜਿਹੜੀ ਆ ਪਿੰਡਾਂ ਦੇ ਵਿੱਚ ਜਿਹੜੀ ਹੈਗੀ ਆ, ਉਹਨੂੰ ਸਰਕਾਰ ਜਿਹੜੀ ਬੰਦ ਕਰਨ ਦੇ ਕਿਨਾਰੇ ਤੇ ਆ। 60 ਦਿਨ ਤੋਂ ਸਾਡਾ ਧਰਨਾ ਮਾਨਸਾ ਦੇ ਵਿੱਚ ਲੱਗਾ ਹੋਇਆ ਮਨਰੇਗਾ ਮਜ਼ਦੂਰ ਮੁਕਤੀ ਮੋਰਚੇ ਵੱਲੋਂ ਵੀ ਇਹਨੂੰ ਸਕੀਮ ਨੂੰ ਬੰਦ ਨਾ ਕੀਤਾ ਜਾਵੇ। ਅਸੀਂ ਮੰਗ ਕਰਦੇ ਆ ਮਾਈਕਰੋ ਫਾਈਨੈਂਸ ਕੰਪਨੀਆਂ ਦਾ ਕਰਜ਼ਾ ਤੇ ਜਿਹੜਾ ਹੋਰ ਕਰਜ਼ਾ ਗਰੀਬਾਂ ਦੇ ਸਿਰ ਹੈਗਾ, ਸਮੂਹ ਮਜ਼ਦੂਰਾਂ ਦੇ ਸਿਰ, ਇਹਨੂੰ ਸਰਕਾਰ ਮਾਫ ਕਰੇ। ਨੰਬਰ 4 ਜਿਹੜਾ ਮੁੱਦਾ ਹੈਗਾ ਸਾਡਾ ਕਿ ਜਿਹੜੀਆਂ ਲੋਕਾਂ ਦੇ ਕੱਚੇ ਕੋਠੇ ਢੱਠ ਗਏ, ਛੱਤਾਂ ਡਿੱਗ